ਸਤਿ ਸ਼੍ਰੀ ਅਕਾਲ ਜੀ, ਸ਼ੁਭ ਸਵੇਰ, ਸ਼ੁਭ ਦੁਪਹਿਰ, ਸ਼ੁਭ ਸ਼ਾਮ। ਮੇਰਾ ਨਾਮ ਜੋਗਾ ਜੂਨੀਅਰ ਸਿੰਘ ਸੰਧੂ ਹੈ ਤੇ ਮੈਨੂੰ ਤੁਸੀਂ ਜੇਜੇ ਸੰਧੂ ਵੀ ਕਹਿ ਸਕਦੇ ਆ। ਮੈਂ ਲਾਇਸੈਂਸਡ ਰੀਅਲ ਏਸਟੇਟ ਪ੍ਰੋਫੈਸ਼ਨਲ ਆ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਸੂਬੇ ਦੇ ਵਿੱਚ, ਤੇ ਮੈਂ N A R, C A R ਤੇ C V A R the member ਵੀ ਆ। ਤੇ ਮੇਰਾ ਜੋ licence number, B R E number ਜਾਂ D R E number, ਉਹ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਆ ਤੇ ਯੂਟਿਊਬ ਚੈਨਲ ਡਿਸਕ੍ਰਿਪਸ਼ਨ ਦੇ ਵਿੱਚ ਵੀ ਹੈਗਾ ਆ। ਤੇ ਇਹ ਜਿਹੜਾ ਮੇਰਾ ਚੈਨਲ ਆ ਮੈਂ ਸ਼ੁਰੂ ਕੀਤਾ, ਇਸ ਵੇਲੇ ਇਹ ਸਿਰਫ ਰੀਅਲ ਏਸਟੇਟ ਬਾਰੇ ਗੱਲ ਕਰੂਗਾ ਤੇ ਇਹਦੇ ਵਿੱਚ ਰੀਅਲ ਏਸਟੇਟ ਦੇ ਬਾਰੇ ਆਮ ਜਾਣਕਾਰੀ, ਰੀਅਲ ਏਸਟੇਟ ਦੇ ਵਿਸ਼ੇ, ਰੀਅਲ ਏਸਟੇਟ ਦੀ ਕੋਈ ਘਟਨਾ ਵਾਪਰੀ ਜਾਂ ਕੋਈ ਖਬਰਾਂ, ਉਹਦੇ ਬਾਰੇ ਗੱਲ ਕਰੂਗਾ ਯੂਟਿਊਬ ਚੈਨਲ। ਤੇ ਅੱਗੇ ਦੇ ਵਿੱਚ ਇਸ ਨੂੰ ਸ਼ਾਇਦ ਹੋਰ ਵਧਾ ਕੇ ਜਿੱਦਾਂ ਹੋਰ ਵੀ ਵਿਸ਼ਿਆਂ ਦੇ ਬਾਰੇ ਗੱਲ ਕਰੂੰਗਾ, ਤੇ ਹਜੇ ਸਿਰਫ ਰੀਅਲ ਏਸਟੇਟ ਦੇ ਬਾਰੇ ਹੀ ਇਸ ਉੱਤੇ ਗੱਲ ਕਰੂੰਗਾ। ਤੇ ਇਹ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ, ਚੈਨਲ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ, ਤੇ ਅਗਲੀ ਵੀਡੀਓ ਤੱਕ ਆਦਾਬ, ਸਤਿ ਸ੍ਰੀ ਅਕਾਲ, ਸਲਾਮਤ ਰਹੋ। ਤੁਹਾਨੂੰ ਸਾਰਿਆਂ ਨੂੰ ਅਗਲੀ ਵੀਡੀਓ ਵਿੱਚ ਮਿਲਦਾ ਹਾਂ ਜੀ। ਸਤਿ ਸ੍ਰੀ ਅਕਾਲ। आप सभी को नमस्कार, शुभ सवेर, शुभ शाम और शुभ दोपहर। आप जहां से भी ये वीडियो देख रहे हो, मेरा नाम जोगा जूनियर सिंह संधू है। आप मुझे जेजे संधू कहकर भी बुला सकते हो। ये मेरा यूट्यूब चैनल है, ये रियल एस्टेट के बारे में है। मैं एक लाइसेंस्ड रियल एस्टेट प्रोफेशनल हूँ, licensed real estate sales person America के कैलिफोर्निया सूबे में। मैं N A R, C A R और C V A R का मेंबर भी हूँ और ये मेरा यूट्यूब चैनल है। इस चैनल में मैं आपको रियल एस्टेट के संबंधी जानकारी, अलग अलग विषयों पर, घटनाक्रम और कोई भी जो नई चीज़ होती है रियल एस्टेट में आपको बताऊंगा। अभी मेरा चैनल सिर्फ जो शुरू के लिए रियल एस्टेट पर होएगा, पर आगे आगे जैसा चैनल मेरा बढ़ेगा इसमें और भी विषयों पर बात करूंगा। मेरा चैनल देखने के लिए आप सभी का धन्यवाद। आप सभी को अगली वीडियो में मिलता हूं, तब तक के लिए आप अपना ख्याल रखना। आदाब, नमस्कार।